ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸੋ ਅੱਜ Helping Hand ਦੀ ਟੀਮ ਪਿੰਡ ਦਲੀਪ ਨਗਰ, ਤਹਿਸੀਲ ਰਾਣੀਆਂ ਦਾ ਪਿੰਡ ਔਰ ਡਿਸਟ੍ਰਿਕਟ ਸਿਰਸਾ, ਜੋ ਕਿ ਰਾਸ਼ਨ ਦੀ ਸੇਵਾ ਲੈ ਕੇ ਪਹੁੰਚੇ ਹਾਂ ਜੀ। ਦੇਖ ਸਕਦੇ ਹੋ ਹਾਲਾਤ ਘਰ ਦੇ। ਇਸ ਘਰ ਦੇ ਵਿੱਚ ਬਜ਼ੁਰਗ ਮਾਤਾ ਤੇ ਬਜ਼ੁਰਗ ਬਾਪੂ ਜੀ ਰਹਿੰਦੇ ਹਨ, ਜੋ ਕਿ ਜੋੜਾ ਰਹਿੰਦਾ ਇਸ ਘਰ ਦੇ ਵਿੱਚ ਔਰ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ। ਮਾਤਾ ਨੂੰ ਯੂਟਰਸ ਦਾ ਕੈਂਸਰ ਹੈ ਔਰ ਬਾਪੂ ਜੀ ਕਮਾਉਂਦੇ ਨੇ, ਦਿਹਾੜੀਦਾਰ ਨੇ ਵਿਚਾਰੇ, ਔਰ ਬਹੁਤ ਹੀ ਗਰੀਬ ਪਰਿਵਾਰ ਹੈ। ਦੇਖ ਰਹੇ ਹੋ ਤੁਸੀਂ, ਦਾਸ ਰਾਸ਼ਨ ਦੀ ਸੇਵਾ ਕਰ ਰਿਹਾ ਜੀ। Helping Hand ਦੀ ਟੀਮ ਵੱਲੋਂ ਰਾਸ਼ਨ ਦੀ ਸੇਵਾ ਹੋ ਰਹੀ ਹੈ ਜੀ। ਸੋ ਅਸੀਂ ਹਰ ਵੀਡੀਓ ਦੇ ਵਿੱਚ ਕਹਿੰਦੇ ਹੁੰਦੇ, ਨਾਲ ਜੋ ਬਜ਼ੁਰਗ ਨੇ ਜੀ ਪਿੰਡ ਦੇ, ਉਹ ਵੀ ਖੜ੍ਹੇ ਨੇ। ਹਰ ਵੀਡੀਓ ਦੇ ਵਿੱਚ ਇਹੀ ਅਪੀਲ ਕਰਦੇ ਹੁੰਦੇ ਆ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਤਾਂ ਜੋ ਵੀਡੀਓ ਸ਼ੇਅਰ ਜਿੰਨੀ ਵੀ ਕਰੋਗੇ, ਓਨੀ ਹੋਰ ਲੋਕਾਂ ਤੱਕ ਪਹੁੰਚੇਗੀ ਅਤੇ ਹੋਰ ਬਜ਼ੁਰਗ ਫੈਮਿਲੀ ਦੀ ਮਦਦ ਹੋ ਸਕੇਗੀ। ਸੋ ਸਾਡੇ ਵੱਲੋਂ ਰਾਸ਼ਨ ਦੀ ਸੇਵਾ ਕੀਤੀ ਹੈ। ਮਾਤਾ ਜੀ ਬੈਠੇ ਨੇ ਔਰ ਬਾਪੂ ਜੀ ਖੜ੍ਹੇ ਨੇ, ਔਰ ਬਾਪੂ ਜੀ ਵੀ ਸਾਨੂੰ ਪੁੱਛ ਰਹੇ ਨੇ ਕਿ ਪੁੱਤਰ, ਇਸ ਰਾਸ਼ਨ ਦੀ ਕੀ ਸੇਵਾ ਕਰੀਏ? ਸੋ ਅਸੀਂ ਇਹ ਕਹਿ ਰਹੇ ਹਾਂ, ਬਾਪੂ ਜੀ, ਇਹਦੀ ਲੋੜ ਨਹੀਂ ਹੈ, ਸਾਨੂੰ ਦੁਆਵਾਂ ਦਿਓ। ਬਾਪੂ ਜੀ ਬਹੁਤ ਖੁਸ਼ ਨੇ ਜੀ, ਔਰ ਬਾਪੂ ਜੀ ਵੱਲੋਂ ਦੁਆਵਾਂ ਨੇ ਭਰਪੂਰ ਸਾਨੂੰ ਜੀ। ਬਾਕੀ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਹਰ ਵੀਡੀਓ ਦੇ ਵਿੱਚ ਇਹੀ ਅਪੀਲ ਕਰਦੇ ਹੁੰਦੇ ਜੀ, ਹਰ ਵੀਡੀਓ ਦੇ ਵਿੱਚ ਵੀ ਜਿੰਨਾ ਵੀ ਹੋ ਸਕੇ ਵੱਧ ਚੜ੍ਹ ਕੇ ਤੁਸੀਂ ਵੀ ਸਹਿਯੋਗ ਕਰੋ ਔਰ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚੇ ਔਰ ਹਰ ਫੈਮਿਲੀ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਹੋ ਸਕੇ। ਸੋ ਰਾਸ਼ਨ ਦੀ ਸੇਵਾ, ਬਾਪੂ ਜੀ ਬਹੁਤ ਖੁਸ਼ ਨੇ ਜੀ। ਵਾਰ-ਵਾਰ ਬਾਪੂ ਜੀ ਆਸ਼ੀਰਵਾਦ ਦੇ ਰਹੇ ਨੇ ਔਰ ਕਹਿ ਰਹੇ ਨੇ, ਪੁੱਤਰਾ ਜਿਉਂਦਾ ਰਹਿ, ਜਿਉਂਦਾ ਰਹਿ, ਔਰ ਪਰਮਾਤਮਾ ਵੀ ਸਭ ਦਾ ਭਲਾ ਕਰੇ, ਜੋੜੀ ਨੂੰ ਸਲਾਮਤ ਰੱਖੇ। ਹਰ ਵੀਡੀਓ ਦੇ ਵਿੱਚ ਇਹੀ ਅਪੀਲ ਹੁੰਦੀ ਹੈ ਕਿ ਚਲੋ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਤੁਸੀਂ ਵੀ ਸਹਿਯੋਗ ਕਰਿਆ ਕਰੋ ਗਰੀਬ ਪਰਿਵਾਰਾਂ ਦਾ। ਪਰਮਾਤਮਾ ਤੁਹਾਡਾ ਵੀ ਭਲਾ ਕਰੇਗਾ, ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇਗਾ। ਸੋ ਅਪੀਲ ਹਰ ਵੀਡੀਓ ਦੇ ਵਿੱਚ ਕਰਦੇ ਹੁੰਦੇ ਜੀ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਸਹਿਯੋਗ ਦੀ, ਔਰ ਤੁਹਾਡੇ ਵੱਲੋਂ ਆਸ ਦੀ ਉਮੀਦ ਹੈ ਬਾਪੂ ਜੀ ਨੂੰ ਔਰ ਮਾਤਾ ਜੀ ਨੂੰ, ਜਿੰਨਾ ਵੀ ਹੋ ਸਕੇ ਸਹਿਯੋਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।